ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਫੇਸਬੁੱਕ ਵਾਲਿਆਂ ਨੂੰ। ਬਾਈ ਇੱਕ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਯਾਰ। ਮੰਨ ਲਓ ਨਾ ਮੇਰੇ ਭਰਾ ਨੂੰ ਹੋ ਗਿਆ ਅਟੈਕ ਅਤੇ ਸਾਡੀ ਮੰਨ ਲਓ ਜ਼ਮੀਨ ਵਿਕ ਗਈ। ਇੱਕ ਤਾਂ ਜ਼ਮੀਨ ਵਿਕ ਗਈ, ਇੱਕ ਮੰਨ ਲਓ ਮਰੀਜ਼ ਘਰੇ ਪਿਆ ਸਾਡੇ, ਹੁਣ 2.5 ਮਹੀਨੇ ਹੋ ਗਏ ਮੰਨ ਲਓ। ਅਤੇ ਵਿੱਚ ਨਾ ਬੰਦੇ ਪਿੰਡ ਦੇ ਮਿਹਣੇ ਮਾਰਦੇ ਆ ਵੀ ਸਾਲਿਆਂ ਨੇ ਜ਼ਮੀਨ ਵੇਚਤੀ, ਵੀ ਹੁਣ ਵੱਟਾਂ 'ਚ ਕੀ ਪਿਆ। ਅਤੇ ਬਾਈ ਯਾਰ ਮਾੜੀ ਗੱਲ ਆ, ਮੰਨ ਲਓ ਵੀ ਇੱਕ ਤਾਂ ਬੰਦੇ 'ਤੇ ਮੁਸੀਬਤ ਪੈ ਜਾਂਦੀ ਹੈ, ਉੱਤੋਂ ਉਹਨੂੰ ਮਿਹਣੇ ਮਾਰਨੇ ਹੈ ਨਾ, ਕਿੱਡੀ ਮਾੜੀ ਗੱਲ ਆ। ਅਤੇ ਇੱਕ ਨਾ ਮੰਨ ਲਓ ਮੇਰੇ ਘਰੋਂ ਵੀ ਹੈਂਡੀਕੈਪਟ ਹੈ ਅਤੇ ਉੱਤੋਂ ਮੇਰੇ ਪਾਪਾ ਵੀ ਬਿਮਾਰ ਰਹਿੰਦਾ, ਮੰਨ ਲਓ ਵੀ ਉਹਨਾਂ ਦੇ ਦਿਮਾਗ 'ਤੇ ਲੋਡ ਆ, ਕਿਉਂ ਘਰੇ ਵੀ ਮੰਨ ਲਓ ਮਰੀਜ਼ ਪਿਆ, ਉਹਦਾ ਕਰਕੇ ਵੀ ਦਿਮਾਗ 'ਤੇ ਲੋਡ ਪੈ ਗਿਆ। ਅਤੇ ਜਦੋਂ ਹੁਣ ਕੋਈ ਮੰਨ ਲਓ ਵੀ ਵੱਟ ਘੜਦੇ ਆ ਜਾਂ ਉੱਤੋਂ ਸ਼ਰੀਕ ਮਿਹਣੇ ਮਾਰਦੇ ਆ ਵੀ ਹੁਣ ਵੱਟਾਂ 'ਚ ਕੀ ਪਿਆ, ਜ਼ਮੀਨ ਤਾਂ ਮੰਨ ਲਓ ਵੀ ਵੇਚਤੀ ਤੁਸੀਂ। ਬਾਈ ਯਾਰ ਹੁਣ ਮੇਰੀ ਗੱਲ ਸੁਣ ਵੀ ਇੱਕ ਪਾਸੇ ਦਾ ਮਰੀਜ਼ ਪਿਆ ਅਤੇ ਉਦੋਂ ਫਿਰ ਜ਼ਮੀਨ ਚੰਗੀ ਹੋ ਗਈ ਕਿ ਜਾਂ ਫਿਰ ਜ਼ਮੀਨ ਪਿੱਛੇ ਆਪਾਂ ਬੰਦਾ ਮਾਰ ਦਈਏ। ਚਲੋ ਭਰਾਵਾ ਸਾਡੀ ਤਾਂ ਵਿਕ ਗਈ, ਕੋਈ ਗੱਲ ਨਹੀਂ, ਜਿੱਥੇ ਕਿਤੇ ਪਰਮਾਤਮਾ ਨੇ ਚਾਹਿਆ ਉੱਦੇ ਹੋਰ ਦੇ ਦੂਗਾ। ਇੱਕ ਤੁਹਾਡੇ ਨਾਲ ਹੋਰ ਗੱਲ ਕਰਨੀ ਸੀ। ਮੰਨ ਲਓ ਨਾ ਵੀ ਮੇਰੇ ਘਰ ਦੀ ਵੀ ਹੈਂਡੀਕੈਪਟ ਹੈ ਅਤੇ ਮੇਰਾ ਮੁੰਡਾ ਵੀ ਹੈਂਡੀਕੈਪਟ ਆ, ਮੰਨ ਲਓ ਉਹਨੂੰ ਦੀਂਹਦਾ ਨਹੀਂ ਗਾ ਰਾਤ ਨੂੰ, ਅਤੇ ਉਹਦੇ ਨਾਲ ਨਾ ਠੱਗੀ ਹੋਈ ਆ 6000 ਰੁਪਈਏ ਦੀ। ਅਤੇ ਕੋਈ ਪੈਲਸਨਾਂ ਵਾਲੇ ਬੰਦੇ ਆ, ਮੰਨ ਲਓ ਵੀ ਪੈਲਸਨਾਂ ਦਾ ਪੈਕਿੰਗ ਕਰਨੀ ਹੈ, ਉਹਨੂੰ ਐਂ ਸੀ ਮੁੰਡੇ ਨੂੰ ਵੀ ਚਲੋ ਮੇਰੇ ਚਾਚੇ ਨੂੰ ਵੀ ਅਟੈਕ ਹੋਇਆ ਅਤੇ ਵੀ ਪਿਆ ਉਹ ਵੀ ਘਰੇ ਨਾ ਮੈਂ ਅਤੇ ਮੇਰੀ ਚਾਚੀ ਪੈਕਿੰਗ ਕਰੀ ਚੱਲਾਂਗੇ ਪੈਲਸਨਾਂ। ਅਤੇ ਬਾਈ ਜੀ ਹੋਰ ਨਾ ਕੋਈ ਬੰਦਾ ਫਸ ਜਾਓ। ਮੰਨ ਲਓ ਪਹਿਲਾਂ ਤਾਂ ਪਵਾਏ ਉਹਨਾਂ ਨੇ ਮੰਨ ਲਓ ਵੀ 550 ਰੁਪਈਆ, ਉਦੋਂ ਬਾਅਦ ਉਹਨਾਂ ਨੇ ਪਵਾਇਆ ਮੰਨ ਲਓ 650 ਰੁਪਈਏ, ਫਿਰ ਉਹਨਾਂ ਨੇ ਪਵਾਇਆ ਜੀ 2500 ਰੁਪਈਆ ਵੀ ਤੁਹਾਡਾ ਮਾਲ ਬਠਿੰਡੇ ਆ ਗਿਆ ਅਤੇ ਘਰੇ ਛੱਡ ਦਿਆਂਗੇ ਅਤੇ ਸਾਨੂੰ ਪੈਸੇ ਹੋਰ ਪਾਓ। ਅਤੇ ਉਹਦਾ ਮੰਨ ਲਓ ਸ਼ਨਾਖਤੀ ਕਾਰਡ ਲਿਆ ਉਹਨਾਂ ਨੇ ਅਤੇ 6000 ਰੁਪਈਏ ਦੀ ਉਹਦੇ ਨਾਲ ਠੱਗੀ ਹੋਈ ਆ। ਮੰਨ ਲਓ ਉਹਨੇ ਤਾਂ ਵਿਚਾਰੇ ਨੇ ਪੈਲਸਨਾਂ ਦਾ ਕਹਿ ਕੇ ਮੰਨ ਲਓ ਵੀ ਪੈਕਿੰਗ ਘਰੇ ਕਰੀ ਚੱਲਾਂਗੇ ਵੀ ਸਾਨੂੰ ਰੁਜ਼ਗਾਰ ਮਿਲ ਜੂਗਾ, ਅਤੇ ਉਹ ਅੱਗੋਂ ਠੱਗੀ ਮਾਰ ਗਏ। ਮੈਂ ਤਾਂ ਇੱਕ ਗੱਲ ਆਣਾ ਵੀ ਠੱਗੀ ਮਾਰਨ ਵਾਲਿਓ ਅਤੇ ਜਾਂ ਕੋਈ ਬੰਦਾ ਮੰਨ ਲਓ ਵੀ ਠੱਗੀ ਮਰਾਉਂਦਾ ਕਿਸੇ ਨਾਲ, ਬਹੁਤ ਮਾੜੀ ਗੱਲ ਆ, ਇਹ ਚੰਗੀ ਗੱਲ ਨਹੀਂ ਗੀ। ਵੀ ਅਸੀਂ ਤਾਂ ਇਹੀ ਗੱਲ ਆਣੇ ਵੀ ਚੱਲ ਮੇਰੇ ਪੁੱਤ ਨਾਲ ਤਾਂ ਠੱਗੀ ਹੋ ਗਈ ਵੀ ਮੰਨ ਲਓ ਜਿਹੜੇ ਨੂੰ ਦੀਂਹਦਾ ਨਹੀਂ ਉਹਨੇ ਤਾਂ ਪੈਲਸਨਾਂ ਦੇ ਪੈਸੇ ਇਕੱਠੇ ਕਰੇ ਆ, ਵੀ ਕੋਈ ਬੰਦਾ ਹੋਰ ਨਾ ਫਸ ਜਾਓ ਇਸ ਸਕੀਮ 'ਚ। ਇਹ ਬਾਈ ਕੋਈ ਸਕੀਮ ਨਹੀਂ, ਕੋਈ ਕੁਛ ਨਹੀਂ, ਫਰੋਡ ਆ ਇਹ ਕੰਮ। ਜਿਹੜੇ ਬੰਦੇ ਆਖਦੇ ਨਾ ਵੀ ਪੈਲਸਨਾਂ ਪੈਕਿੰਗ ਫਿਰ ਇਹ 'ਤੇ ਆਉਂਦੀ ਆ, ਪਤਾ ਨਹੀਂ ਸਨੈਪਚੈਟ 'ਤੇ ਆਉਂਦੇ, ਪਤਾ ਨਹੀਂ ਕਾਹ 'ਤੇ ਆਉਂਦੇ, ਇੰਸਟਾਗ੍ਰਾਮ 'ਤੇ, ਅਤੇ 6000 ਰੁਪਈਏ ਦੀ ਠੱਗੀ ਮਾਰ ਗਏ ਮੰਨ ਲਓ ਉਹ ਬੰਦੇ।
ਹੈਪੀ, 6000 ਰੁਪਏ ਦੀ ਠੱਗੀ ਮਾਰ ਗਏ ਰਾਜੂ ਨਾਲ ਬੰਦੇ। ਹਾਂ, ਪਿਲਸਨਾਂ ਦਾ ਕੰਮ ਸੀਗਾ ਯਾਰ। ਇਹਨੂੰ ਆਖਦੇ ਆ ਕਿ ਪਿਲਸਨਾਂ ਪੈਕਿੰਗ ਕਰ ਲਿਆ ਕਰਿਓ। ਇਹਨੂੰ ਰਾਜੂ ਨੂੰ ਐਂ ਸੀਗਾ ਵੀ ਚੱਲ ਯਾਰ ਵੀ ਤੈਨੂੰ ਵੀ ਪਤਾ ਇਹਨੂੰ ਦੀਂਹਦਾ ਨੀਗਾ, ਤੇ ਵੀ ਇਹਨੂੰ ਐਂ ਸੀ ਮੈਂ ਤੇ ਮੇਰੀ ਚਾਚੀ ਵੀ ਘਰੇ ਨਾ ਪਿਲਸਨਾਂ ਮੰਨ ਲਓ ਵੀ ਪੈਕਿੰਗ ਕਰੀ ਚੱਲਿਆ ਕਰਾਂਗੇ। ਉਹਨਾਂ ਨੇ ਬਾਈ 6000 ਰੁਪਈਆ ਪਵਾ ਲਿਆ, 6000 ਰੁਪਈਆ ਪਵਾ ਲਿਆ ਮੰਨ ਲਾ। ਤੇ ਇਹਨੂੰ ਮੁੜ ਕੇ ਤੇ ਉਹ ਆਖਦੇ ਅਸੀਂ ਤੇਰੇ ਤੇ ਰਾਊਟ ਕਰਦੇ ਆਂ। ਇਹਨੂੰ ਅੱਗੋਂ ਮੋੜ ਕੇ ਆਖਦੇ ਵੀ ਰਾਊਟ ਕਰਦੇ ਆ ਤੇਰੇ ਤੇ। ਹਾਂ, ਤੇ 6000 ਰੁਪਈਏ ਦੀ ਠੱਗੀ ਮਾਰ ਗਏ ਇਹਦੇ ਨਾਲ ਬੰਦੇ। ਤੇ ਕਿੱਡੀ ਮਾੜੀ ਗੱਲ ਹੈ ਯਾਰ, ਹਨਾ?
ਪੂਰੀ ਮਾੜੀ ਹੈ।
ਹਾਂ, ਮੈਂ ਤਾਂ ਇਹੀ ਗੱਲ ਆ ਨਾ ਵੀ ਠੱਗੀ ਮਾਰਨ ਵਾਲਿਆ ਬਚ ਜਾ, ਜਿੱਦੇ ਕਿਤੇ ਸਾਡੇ ਡਿੱਕੇ ਆ ਗਿਆ ਤੇ ਫਿਰ ਹਿਸਾਬ ਲਾ ਲਈ। ਹਾਂ ਬਾਈ, ਬਚੋ ਇਹਨਾਂ ਤੋਂ, ਫਰਾਡ ਆ ਇਹ ਕੰਮ ਜਿਹੜੇ ਆ ਪਿਲਸਣਾ ਪੈਕਿੰਗ ਦੀ ਘਰੇ ਆਦੇ ਹਨਾ, ਬਚੋ ਇਹਨਾਂ ਤੋਂ। ਪਰ ਸਾਡੇ ਨਾਲ 6000 ਰੁਪਏ ਦੀ ਠੱਗੀ ਮਾਰ ਗਏ ਇਹ ਬੰਦੇ। ਪਰ ਠੱਗੀ ਮਾਰਨ ਵਾਲਾ ਤੇ ਮਰਵਾਉਣ ਵਾਲਾ ਬੰਦਾ ਬਹੁਤ ਔਖੇ ਹੋ ਹੋ ਮਰਦੇ ਆ। ਬੰਦਾ ਦੁਖੀ ਹੋਇਆ ਇੰਨੀ ਗੱਲ ਆਦਾ ਹੁੰਦਾ। ਤੇ ਬਾਈ ਤੁਸੀਂ ਮੇਰੇ ਬੱਚੇ ਨੂੰ ਮੰਨ ਲਓ ਉਹਨੂੰ ਦੀਂਹਦਾ ਨੀਗਾ, ਜਿਹੜੇ ਤੋਂ ਤੁਸੀਂ 6000 ਰੁਪਈਆ ਪਵਾਇਆ ਗਾ, ਤੇ ਘਰ ਦੀ ਮੇਰੇ ਹੈਂਡੀਕੈਪਟ ਹੈ, ਪਿਓ ਮੇਰਾ ਬਿਮਾਰ ਪਿਆ ਗਾਂਹ ਮੇਰੇ ਭਰਾ ਨੂੰ ਅਟੈਕ ਹੋਇਆ ਜਿਹੜਾ ਪਿਆ ਗਾ, ਤੇ ਤੁਸੀਂ 6000 ਰੁਪਈਆ ਪਵਾ ਕੇ ਤੇ ਮੌਜ ਨਾਲ ਭੱਜ ਗਏ ਕਿਸੇ ਪਾਸੇ। ਨੰਬਰ ਵੀ ਬਾਈ ਹੈਗਾ ਸਾਡੇ ਕੋਲੇ ਉਹਨਾਂ ਦਾ, ਸਾਰਾ ਕੁਝ ਪਿਆ ਗਾ। ਤੇ ਪਰ ਮਾੜੀ ਗੱਲ ਕਰੀ ਇਹਨਾਂ ਨੇ, ਬਹੁਤ ਜ਼ਿਆਦਾ ਮਾੜੀ ਗੱਲ ਕਰੀ ਹੈ ਬਾਈ।